ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੈਂਟ ਪਲਾਜ਼ੋ ਦੀ ਕਟਿੰਗ ਕਰਨਾ ਦੱਸਾਂਗੇ, ਠੀਕ ਹੈ ਜੀ। ਪਹਿਲਾਂ ਜਿਵੇਂ ਹੁਣ ਆਪਾਂ ਹਾਫ ਕਰਕੇ ਕਟਿੰਗ ਕਰਦੇ ਸੀ, ਇਹ ਕਟਿੰਗ ਹਾਫ ਵਾਲੀ ਹੀ ਆ ਆਪਾਂ, ਪਰ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਨੂੰ ਇਹ ਫੀਲ ਹੋ ਰਿਹਾ ਕਿ ਕਈ ਭੈਣਾਂ ਨੂੰ ਨਾ ਸੈਂਟਰ ਕਰਕੇ ਥੋੜਾ ਜਿਹਾ ਸਮਝ ਨਹੀਂ ਆ ਰਹੀ ਸੀਗੀ, ਹਨਾ। ਕਈ ਭੈਣਾਂ ਦੇ ਮੈਨੂੰ ਕਮੈਂਟ ਵੀ ਆਏ ਕਿ ਸੈਂਟਰ ਤੁਸੀਂ ਕਿਉਂ ਕਰਦੇ ਹੋ ਪੈਂਟ ਪਲਾਜ਼ੋ ਜਦੋਂ ਤੁਸੀਂ ਕੱਟਦੇ ਹੋ। ਦੇਖੋ, ਮੈਂ ਵੀ ਪਹਿਲਾਂ ਕਟਿੰਗ ਕਰਕੇ ਦੇਖੀ ਹੋਈ ਹੈ ਇਦਾਂ ਸਾਈਡ ਤੋਂ ਹੀ, ਹਨਾ। ਉਹਦੇ ਵਿੱਚ ਮੈਨੂੰ ਥੋੜਾ ਜਿਹਾ ਕਈ ਵਾਰੀ ਕਸਟਮਰ ਦੀ ਮਤਲਬ ਕੰਪਲੇਂਟ ਆ ਜਾਂਦੀ ਹੁੰਦੀ ਸੀ। ਉਸ ਤੋਂ ਬਾਅਦ ਫਿਰ ਮੈਂ ਸੈਂਟਰ ਕਰਨਾ ਸ਼ੁਰੂ ਕਰਤਾ, ਠੀਕ ਹੈ। ਉਸ ਤੋਂ ਬਾਅਦ ਫਿਰ ਕੋਈ ਕੰਪਲੇਂਟ ਨਹੀਂ ਆਈ ਹੈਗੀ ਕਦੇ, ਮਤਲਬ ਬਲੈਕ ਬੈਕ ਵਾਲੀ ਆਸਣ 'ਚ ਆਪਣੇ ਕਦੇ ਖਿੱਚ ਨਹੀਂ ਪਈ ਹੈਗੀ, ਠੀਕ ਹੈ ਜੀ। ਤੇ ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਤੁਸੀਂ ਥੋੜਾ ਜਿਹਾ ਟਾਈਮ ਲਗਾ ਲਿਆ ਕਰੋ ਸਮਝਣ ਤੇ, ਠੀਕ ਹੈ, ਪਰ ਤੁਸੀਂ ਜਿਹੜੀ ਕਟਿੰਗ ਹੈਗੀ ਉਹ ਬਿਲਕੁਲ ਸਹੀ ਤਰੀਕੇ ਨਾਲ ਕਰਿਆ ਕਰੋ ਪੈਂਟ ਪਲਾਜ਼ੋ ਦੀ। ਉਹਦੇ ਨਾਲ ਕੀ ਹੁੰਦਾ, ਫਿਰ ਤੁਹਾਡੇ ਨਾਲ ਕਦੇ ਵੀ ਖਿੱਚ ਵਗੈਰਾ ਨਹੀਂ ਪੈਂਦੀ ਹੈਗੀ। ਤੇ ਚਲੋ ਮੈਂ ਜਿਵੇਂ ਸੈਂਟਰ ਕਰਦੀ ਆ, ਮੈਂ ਤੁਹਾਨੂੰ ਉਹਨੂੰ ਇੱਕ ਆਸਾਨ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰੂੰਗੀ ਕਿ ਸੈਂਟਰ ਵੀ ਹੋ ਜੇ ਤੇ ਤੁਹਾਨੂੰ ਆਸਾਨੀ ਨਾਲ ਪਤਾ ਵੀ ਲੱਗ ਜਾਵੇ, ਠੀਕ ਹੈ ਜੀ। ਤੇ ਦੇਖੋ, ਹੁਣ ਆਪਣੀ ਪੈਂਟ ਦੀ ਜਿਹੜੀ ਲੰਬਾਈ ਹੈਗੀ ਆ ਉਹ ਹੈਗੀ ਆ ਛੱਤੀ ਇੰਚ ਰੈਡੀ, ਔਰ ਇਹਨਾਂ ਦੀ ਹਿੱਪ ਹੈਗੀ ਆ ਜੀ, ਕਮੀਜ਼ ਦੀ ਹਿੱਪ ਹੈਗੀ ਆ ਇੱਕੀ, ਤੇ ਆਪਾਂ ਪੈਂਟ ਦੀ ਹਿੱਪ ਜਿਹੜੀ ਹੈਗੀ ਆ ਉਹ ਆਪਾਂ ਚੌਵੀ ਇੰਚ ਤੇ ਕਟਿੰਗ ਕਰਾਂਗੇ। ਜਿੰਨੀ ਤੁਹਾਡੀ ਸ਼ਰਟ ਦੀ ਹਿੱਪ ਹੁੰਦੀ ਆ, ਤੁਸੀਂ ਉਸ ਤੋਂ ਤਿੰਨ ਇੰਚ ਐਕਸਟਰਾ ਕਟਿੰਗ ਕਰਨੀ ਹੁੰਦੀ ਆ ਪੈਂਟ ਦੀ, ਮਤਲਬ ਕਟਿੰਗ ਆਪਾਂ ਤਿੰਨ ਇੰਚ ਤੇ ਜ਼ਿਆਦਾ ਕਰਨੀ ਹੁੰਦੀ ਆ, ਠੀਕ ਹੈ ਜੀ।
ਹੁਣ ਦੇਖੋ, ਮੈਂ ਕੱਪੜੇ ਦੀਆਂ ਚਾਰ ਤਹਿਆਂ ਲਗਾ ਲਈਆਂ ਨੇ, ਠੀਕ ਹੈ। ਤੁਸੀਂ ਇੱਦਾਂ ਚਾਰ ਤਹਿਆਂ ਲਗਾ ਲੈਣੀਆਂ ਨੇ ਇਹਦੀਆਂ। ਤੇ ਪਹਿਲਾਂ ਆਪਾਂ ਕੱਪੜੇ ਦੀ ਨੀਚੋਂ ਵਾਧ ਘਾਟ ਕੱਢ ਲਵਾਂਗੇ, ਠੀਕ ਹੈ ਜੀ। ਤੇ ਮੈਂ ਮਗਰਲੇ ਔਰ ਮੂਹਰਲੇ ਪੱਲੇ ਦੀ ਕਟਿੰਗ ਜਿਹੜੀ ਹੈਗੀ ਉਹ ਇਕੱਠੀ ਕਰਦੀ ਹੁੰਦੀ ਆ, ਇਸੇ ਲਈ ਮੈਂ ਕੱਪੜੇ ਦੀਆਂ ਚਾਰ ਤਹਿਆਂ ਲਗਾ ਕੇ ਰੱਖ ਲੈਣੀ ਹੁੰਦੀ ਆ, ਇੱਦਾਂ ਸੌਖਾ ਹੋ ਜਾਂਦਾ।
ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਨੀਚੋਂ ਆਪਾਂ ਦੋ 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 ਜਾਂ ਢਾਈ ਇੰਚ ਜਿੰਨਾ ਵੀ ਤੁਹਾਨੂੰ ਚਾਹੀਦਾ ਤੁਸੀਂ ਫੋਲਡਿੰਗ ਦਾ ਲੈ ਲੈਣਾ। ਮੈਂ ਇਹਦਾ ਚੌੜਾ ਪੌਂਚਾ ਫੋਲਡ ਕਰੂੰਗੀ, ਠੀਕ ਹੈ, ਇਸ ਲਈ ਮੈਂ ਤਿੰਨ ਇੰਚ ਤੇ ਨਿਸ਼ਾਨ ਲਗਾ ਲੂੰਗੀ ਤੇ ਇਹਨਾਂ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ, ਠੀਕ ਹੈ ਜੀ। ਇਹ ਆਪਾਂ ਕੱਟ ਵਾਲੀ ਪੈਂਟ ਬਣਾਉਣੀ ਹੈਗੀ, ਠੀਕ ਹੈ। ਮੈਂ ਕੱਟ ਵੀ ਤੁਹਾਨੂੰ ਦੱਸਦੀ ਆਪਾਂ ਕਿੰਨੇ ਇੰਚ ਤੇ ਪਾਉਣਾ ਹੁੰਦਾ। ਤੇ ਇੱਥੋਂ ਆਪਾਂ ਨਾਪ ਲੈਣੀ ਆ ਆਪਾਂ ਇਹਦੀ ਲੈਂਥ, ਠੀਕ ਹੈ। ਦੇਖੋ, ਆਪਣੀ ਛੱਤੀ ਇੰਚ ਲੈਂਥ ਹੈ ਇਹਦੀ, ਤੇ ਇਹ ਨਿਸ਼ਾਨ ਨੂੰ ਵੀ ਆਪਾਂ ਇਦਾਂ ਕਰਕੇ ਸਿੱਧਾ ਕਰ ਲੈਣਾ, ਠੀਕ ਹੈ ਜੀ। ਇਧਰੋਂ ਆਪਾਂ ਇੱਕ ਵਾਰ ਨਾਪ ਲਓ ਵੀ ਜਿੱਥੇ ਛੱਤੀ ਆਉਂਦਾ, ਕਈ ਵਾਰੀ ਨਾ ਉੱਚਾ ਨੀਵਾਂ ਹੋ ਜਾਂਦਾ ਕੱਪੜਾ। ਤੇ ਬਸ ਨਿਸ਼ਾਨ ਮੈਨੂੰ ਇਹ ਹੁੰਦਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਦੇ ਹੋਣ, ਹਨਾ, ਠੀਕ ਹੈ। ਤੇ ਹੁਣ ਦੇਖੋ, ਇਹ ਆਪਣਾ ਛੱਤੀ ਇੰਚ ਇੱਥੇ ਕੰਪਲੀਟ ਹੋ ਗਿਆ ਤੇ ਆਪਾਂ ਦੋ ਇੰਚ ਨੇਫੇ ਦਾ ਰੱਖ ਲਾਂਗੇ। ਤੇ ਦੋ ਇੰਚ ਆਪਾਂ ਨੇਫੇ ਦਾ ਰੱਖ ਲਿਆ। ਹੁਣ ਤਿੰਨ ਇੰਚ ਆਪਾਂ ਬੈਕ ਵਾਲੇ ਆਸਣ ਦਾ ਰੱਖ ਲਾਂਗੇ। ਆਸਣ ਵੱਧ ਰੱਖਣਾ ਬਹੁਤ ਜ਼ਰੂਰੀ ਹੁੰਦਾ, ਫਿਰ ਸਾਡੀ ਪੈਂਟ ਦੀ ਜਿਹੜੀ ਹੈਗੀ ਆ ਉਹ ਬਿਲਕੁਲ ਸਹੀ ਆਉਂਦੀ ਹੈ, ਮਤਲਬ ਆਸਣ ਚੋਂ ਖਿੱਚ ਨਹੀਂ ਪੈਂਦੀ ਆਪਣੇ, ਠੀਕ ਹੈ ਜੀ। ਹੁਣ ਦੇਖੋ, ਦੋ ਇੰਚ ਨੇਫੇ ਦਾ ਹੋ ਗਿਆ, ਤਿੰਨ ਇੰਚ ਬੈਕ ਵਾਲੇ ਆਸਣ ਦਾ ਹੋ ਗਿਆ। ਦੇਖੋ, ਉਦਾਂ ਮੈਂ ਤੁਹਾਨੂੰ ਕਹਿੰਦੀ ਹੁੰਨੀ ਆ ਨਾ, ਏਦਾਂ ਘੇਰੇ ਘੇਰਾ ਜਿੰਨਾ ਵੀ ਤੁਹਾਡਾ ਹੁੰਦਾ ਉਹਦਾ ਹਾਫ ਕਰ ਲਿਆ ਕਰੋ, ਠੀਕ ਹੈ। ਇਹ ਨਿਸ਼ਾਨੀ ਹੁਣ ਆਪਣੀ ਇੱਥੇ ਹੀ ਆਊਗੀ ਹਾਫ ਤੇ, ਪਰ ਆਪਾਂ ਇਹਦੀ ਕਟਿੰਗ ਤੁਹਾਨੂੰ ਦੂਸਰੇ ਤਰੀਕੇ ਨਾਲ ਦੱਸਾਂਗੇ, ਠੀਕ ਹੈ। ਦੇਖੋ, ਆਪਾਂ ਕੀ ਕਰਨਾ, ਜੇ ਆਪਣੀ ਕੰਨੀ ਇੱਧਰ ਵਾਲੀ ਸਾਈਡ ਆ ਤਾਂ ਆਪਾਂ ਕੰਨੀ ਛੱਡ ਦੇਣੀ ਆ, ਠੀਕ ਹੈ। ਇਹਨੂੰ ਤੁਸੀਂ ਛੱਡ ਦਿਓ, ਇਹਨੂੰ ਤੁਸੀਂ ਵਿੱਚ ਨਹੀਂ ਲੈਣਾ ਹੈਗਾ ਕੰਨੀ ਨੂੰ, ਠੀਕ ਹੈ ਜੀ।
ਕੰਨੀ ਆਪਾਂ ਕੱਢਤੀ ਆ। ਜੇ ਤੁਸੀਂ ਆਹ ਵਾਲੀ ਸਾਈਡ ਰੱਖਣੀ ਆ, ਭਾਵੇਂ ਆਹ ਵਾਲੀ ਸਾਈਡ ਰੱਖ ਲਓ, ਪਰ ਕੰਨੀ ਦਾ ਤੁਸੀਂ ਧਿਆਨ ਰੱਖਿਆ ਕਰੋ, ਕੰਨੀ ਤੁਸੀਂ ਕੱਢ ਦੇਣੀ ਹੁੰਦੀ ਆ ਵਿੱਚੋਂ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਦੇਖੋ ਅੱਜ ਮੈਂ ਤੁਹਾਨੂੰ ਹਾਫ ਹਾਫ ਕਰਕੇ ਨਹੀਂ ਦੱਸ ਰਹੀ ਕਟਿੰਗ। ਆਪਾਂ ਕੀ ਕਰਨਾ, ਦੋ ਇੰਚ ਆਪਾਂ ਬੈਕ ਵਾਲੇ ਆਸਣ ਦਾ ਰੱਖ ਲੈਣਾ ਪਹਿਲਾਂ।
ਜਿਹੜਾ ਆਪਾਂ ਬੈਕ ਵਾਲੇ ਆਸਣ ਦੇ ਵਿੱਚ ਰੱਖਦੇ ਹਾਂ, ਉਹੀ ਆਪਣਾ ਸਲਾਈਆਂ ਲਈ ਹੁੰਦਾ, ਠੀਕ ਹੈ ਜੀ। ਹੁਣ ਦੋ ਇੰਚ ਆਪਾਂ ਫਰੰਟ ਵਾਲੇ ਦਾ ਰੱਖ ਲੈਣਾ।
ਪਹਿਲਾਂ ਤੁਸੀਂ ਆਸਣਾਂ ਦੇ ਨਿਸ਼ਾਨ ਲਗਾ ਲੈਣੇ ਨੇ, ਦੋ ਇੰਚ ਪਿਛਲੇ ਵਾਲੇ ਦਾ ਹੋ ਗਿਆ ਤੇ ਦੋ ਇੰਚ ਅਗਲੇ ਵਾਲੇ ਦਾ ਹੋ ਗਿਆ। ਉਸ ਤੋਂ ਬਾਅਦ ਜਿੰਨੀ ਆਪਣੀ ਹਿੱਪ ਹੈਗੀ ਆ, ਉਸ ਤੋਂ ਬਾਅਦ ਤੁਸੀਂ ਸਿੱਧਾ ਨਿਸ਼ਾਨ ਲਗਾ ਲਓ, ਠੀਕ ਹੈ, ਇੱਥੇ ਤੱਕ।
ਜਿੰਨਾ ਵੀ ਤੁਹਾਡੀ ਹਿੱਪ ਦਾ ਹਾਫ ਕਰਕੇ ਆਉਂਦਾ, ਠੀਕ ਹੈ। ਇਹਦੀ ਚੌਵੀ ਇੰਚ ਸੀਗੀ ਤੇ ਬਾਰਾਂ ਤੇ ਆਪਾਂ ਨਿਸ਼ਾਨ ਲਗਾ ਲਾਂਗੇ ਇੱਦਾਂ। ਹੁਣ ਦੇਖੋ ਆਪਾਂ ਇਸ ਤੋਂ ਬਾਅਦ ਮਾਰਜਨ ਲਈ ਕੁਛ ਨਹੀਂ ਲੈਣਾ, ਹਿੱਪ ਦਾ ਨਿਸ਼ਾਨ ਲੱਗ ਗਿਆ ਆਪਣਾ। ਬੈਕ ਵਾਲਾ ਜਿਹੜਾ ਆਸਣ ਹੈਗਾ ਉਹ ਆਪਾਂ ਦੋ ਇੰਚ ਵੱਧ ਰੱਖ ਲਿਆ, ਉਹ ਆਪਣਾ ਸਲਾਈਆਂ ਲਈ ਹੋ ਗਿਆ, ਠੀਕ ਹੈ ਜੀ। ਆਪਾਂ ਵੱਧ ਪਹਿਲਾਂ ਹੀ ਰੱਖ ਲਿਆ, ਹੁਣ ਆਪਾਂ ਕੁਛ ਨਹੀਂ ਲੈਣਾ ਹੈਗਾ ਬਸ। ਹੋਰ
ਆਹ ਦੋ ਇੰਚ ਆਸਣ ਦਾ, ਆ ਵੀ ਦੋ ਇੰਚ ਆਸਣ ਦਾ ਗੁਲਾਈ ਦਾ, ਤੇ ਆਪਾਂ ਇੱਥੋਂ ਬਾਰਾਂ ਇੰਚ ਤੇ ਨਿਸ਼ਾਨ ਲਗਾ ਗਿਆ ਕਿਉਂਕਿ ਚੌਵੀ ਸੀ ਆਪਣੀ ਹਿੱਪ। ਫਿਰ ਦੇਖੋ ਆਪਾਂ ਕੀ ਕਰਨਾ, ਜਿਹੜਾ ਆਪਾਂ ਇੱਥੋਂ ਲੈ ਕੇ ਇੱਥੇ ਤੱਕ ਆਹ ਆਸਣਾਂ ਨੂੰ ਛੱਡ ਦੇਣਾ, ਆਪਾਂ ਇਹਨੂੰ ਵਿੱਚ ਕਾਊਂਟ ਨਹੀਂ ਕਰਨਾ ਹੈਗਾ ਆਪਾਂ ਨੇ, ਠੀਕ ਹੈ। ਤੇ ਜਿਹੜਾ ਆਹ ਨਿਸ਼ਾਨ ਆਪਾਂ ਲਗਾਇਆ ਇੱਥੋਂ ਲੈ ਕੇ ਇੱਥੇ ਤੱਕ ਬਾਰਾਂ ਦਾ, ਇਹਦਾ ਆਪਾਂ ਹਾਫ ਕਰ ਲੈਣਾ। ਦੇਖੋ ਆ ਗਿਆ ਨਾ ਹਾਫ ਤੇ ਨਿਸ਼ਾਨ ਫਿਰ, ਠੀਕ ਹੈ। ਉੱਦਾਂ ਤੁਹਾਨੂੰ ਸ਼ਾਇਦ ਮੁਸ਼ਕਿਲ ਲੱਗਦਾ ਹੁੰਦਾ ਕਿ ਦੀਦੀ ਕਿੱਦਾਂ ਦੱਸਦੇ ਆ ਵੀ ਕੱਪੜੇ ਦਾ ਹਾਫ ਕਰ ਲਓ, ਠੀਕ ਹੈ। ਬਸ ਇਹ ਉਸ ਤੋਂ ਵੀ ਆਸਾਨ ਆ ਕਟਿੰਗ, ਹਾਫ ਹੀ ਆ ਗਿਆ, ਪਰ ਮੈਂ ਤੁਹਾਨੂੰ ਆਸਾਨ ਤਰੀਕੇ ਨਾਲ ਦੱਸੀ ਆ, ਠੀਕ ਹੈ, ਕਟਿੰਗ ਇਹਦੀ। ਹਾਫ ਹੁਣ ਇਹਦਾ ਇੱਥੋਂ ਹਾਫ ਆ ਗਿਆ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਕੀ ਕਰਨਾ, ਹੁਣ ਆਪਾਂ ਇੱਥੋਂ ਵੀ ਆਪਾਂ ਹਾਫ ਹਾਫ ਤੇ ਨਿਸ਼ਾਨ ਲਗਾ ਲੈਣੇ ਨੇ। ਪਹਿਲਾਂ ਇੱਥੋਂ ਨਾਪ ਲਓ ਆਪਾਂ ਕਿੰਨੇ ਤੇ, ਦਸ ਤੇ ਆਉਂਦਾ ਆਪਣਾ ਇੱਥੋਂ ਹਾਫ, ਤੇ ਇੱਥੋਂ ਵੀ ਆਪਾਂ ਦਸ ਇੰਚ ਤੇ ਲਗਾ ਲੈਣਾ ਜਿਹੜਾ ਆਪਾਂ ਕੰਨੀ ਕੱਢੀ ਆ ਬਾਹਰ, ਠੀਕ ਹੈ।
ਹੁਣ ਦੇਖੋ ਬਸ ਤੁਸੀਂ ਇੱਦਾਂ ਕਟਿੰਗ ਕਰ ਲਿਆ ਕਰੋ। ਪਹਿਲਾਂ ਦੋ ਦੋ ਇੰਚ ਆਪਣੇ ਆਸਣਾਂ ਦਾ ਰੱਖ ਲਿਆ ਕਰੋ, ਉਸ ਤੋਂ ਬਾਅਦ ਜਿੰਨੀ ਤੁਹਾਡੀ ਹਿੱਪ ਹੈਗੀ ਆ ਉਹਦਾ ਨਿਸ਼ਾਨ ਲਗਾ ਲਿਆ ਕਰੋ, ਫਿਰ ਉਹਦਾ ਤੁਸੀਂ ਸੈਂਟਰ ਕਰ ਲਿਆ ਕਰੋ, ਠੀਕ ਹੈ। ਫਿਰ ਆਪਣਾ ਜਿਹੜਾ ਸੈਂਟਰ ਚੋਂ ਪੌਂਚਾ ਨਿਕਲੂਗਾ ਬਿਲਕੁਲ, ਫਿਰ ਕੋਈ ਖਿਚਾਵ ਨਹੀਂ ਆਉਂਦਾ ਹੈਗਾ ਆਪਣੀ ਪੈਂਟ ਦੇ ਵਿੱਚ। ਹੁਣ ਦੇਖੋ ਆਪਾਂ ਕੰਨੀ ਕੱਢ ਹੀ ਦਿੱਤੀ, ਉਹ ਨਹੀਂ ਆਪਾਂ ਵਿੱਚ ਲੈਣੀ ਹੈਗੀ, ਠੀਕ ਹੈ।
ਠੀਕ ਹੈ, ਇਹਨੂੰ ਆਪਾਂ ਕਟਿੰਗ ਵੇਲੇ ਵੀ ਕੱਢ ਹੀ ਦੇਣਾ ਸਾਰੇ ਨੂੰ। ਹੁਣ ਦੇਖੋ ਇਹ ਨਿਸ਼ਾਨ ਨੇ ਜਿਹੜੇ ਆਪਾਂ ਇਹਨਾਂ ਨੂੰ ਸਿੱਧਾ ਕਰ ਲੈਣਾ, ਠੀਕ ਹੈ ਜੀ। ਹਾਫ ਨਾ ਤਾਂ ਮੈਂ ਤੁਹਾਨੂੰ ਦੱਸਦੀ ਹੁੰਨੀ ਆ, ਫਿਰ ਨਾ ਆਪਣੀ ਸੈਂਟਰ ਦੇ ਵਿੱਚੋਂ ਪੌਂਚਾ ਜਿਹੜਾ ਹੁੰਦਾ, ਜਦੋਂ ਆਪਾਂ ਸੈਂਟਰ ਦੇ ਵਿੱਚੋਂ ਨਿਕਲਦਾ ਨਾ, ਫਿਰ ਆਪਣੇ ਖਿਚਾਵ ਨਹੀਂ ਪੈਂਦਾ ਪੈਂਟ ਦੇ ਵਿੱਚ। ਆਪਾਂ ਜੇ ਆਪਾਂ ਇਧਰੋਂ ਰੱਖ ਲਾਂਗੇ ਪੌਂਚਾ, ਸਾਈਡ ਤੋਂ ਰੱਖ ਲਾਂਗੇ ਜਾਂ ਇਧਰੋਂ ਕਿਤੋਂ ਰੱਖ ਲਾਂਗੇ, ਤਾਂ ਆਪਣੇ ਖਿਚਾਵ ਆਊਗਾ ਹੀ ਆਊਗਾ। ਇਹ ਆਪਾਂ ਪੌਂਚੇ ਦੀ ਖਾਤਰ ਆਪਾਂ ਸੈਂਟਰ ਆਪਾਂ ਨੂੰ ਕਰਨਾ ਬਹੁਤ ਜ਼ਰੂਰੀ ਹੈ, ਤਾਂ ਕਿ ਆਪਣਾ ਪੌਂਚਾ ਜਿਹੜਾ ਹੈਗਾ ਅੱਧਾ ਇਧਰੋਂ ਨਿਕਲੇ, ਅੱਧਾ ਇਧਰੋਂ ਨਿਕਲੇ, ਕਿਉਂਕਿ ਕੱਪੜਾ ਜਿੰਨਾ ਟੇਢਾ ਹੁੰਦਾ ਜਾਊਗਾ ਨਾ, ਉਨੀ ਉਹ ਚ ਖਿੱਚ ਵੱਧਦੀ ਵੱਧਦੀ ਜਾਊਗੀ। ਜੇ ਹੁਣ ਆਪਾਂ ਪੌਂਚਾ ਮੰਨ ਲਓ ਇੱਥੋਂ ਰੱਖ ਲਿਆ ਸਾਰਾ ਪੌਂਚਾ, ਹਨਾ, ਜੇ ਆਪਾਂ ਇੱਥੋਂ ਸਾਰਾ ਪੌਂਚਾ ਰੱਖ ਲਈਏ ਤਾਂ ਇੱਧਰ ਨੂੰ ਟੇਢਾ ਹੋ ਜੂ ਕੱਪੜਾ, ਉਹ ਚ ਖਿਚਾਵ ਆਊਗਾ ਹੀ ਆਊਗਾ ਪੱਕਾ। ਇੱਦਾਂ ਸੈਂਟਰ ਕਰਕੇ ਬਿਲਕੁਲ ਖਿਚਾਵ ਨਹੀਂ ਆਊਗਾ ਕੱਪੜੇ ਦੇ ਵਿੱਚ। ਤੇ ਇਹਨਾਂ ਦਾ ਆਸਣ ਹੈਗਾ ਜੀ, ਮੈਂ ਬਾਰਾਂ ਇੰਚ ਤੇ ਨਿਸ਼ਾਨ ਲਗਾਉਂਗੀ ਇਹਦਾ, ਠੀਕ ਹੈ। ਕਿਉਂਕਿ ਨਾ ਇਹ ਵੀ ਹਿਸਾਬ ਰੱਖਿਆ ਕਰੋ, ਜੇ ਕੋਈ ਮਤਲਬ ਥੋੜਾ ਜਿਹਾ ਉੱਚਾ ਬੰਨਣ ਦੀ ਆਦਤ ਹੁੰਦੀ ਹੈ ਨਾ ਕਿਸੇ ਨੂੰ, ਤਾਂ ਉਹਨਾਂ ਦਾ ਆਸਣ ਥੋੜਾ ਜਿਹਾ ਵੱਧ ਰੱਖ ਲਿਆ ਕਰੋ ਤੁਸੀਂ, ਠੀਕ ਹੈ। ਇਹ ਨੇਫੇ ਵਾਲੀ ਸਿਲਾਈ ਤੋਂ ਆਪਾਂ ਬਾਰਾਂ ਇੰਚ ਦਾ ਨਿਸ਼ਾਨ ਲਗਾਉਣਾ ਇੱਧਰ, ਜਿਹੜਾ ਫੋਲਡਿੰਗ ਵਾਲਾ ਉਹ ਆਪਾਂ ਵਿੱਚ ਨਹੀਂ ਲੈਣਾ ਹੁੰਦਾ, ਇੱਥੋਂ ਤੱਕ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਗਾਉਣਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਸਿੱਧਾ ਕਰ ਲਓ ਫਰੰਟ ਵਾਲੇ ਆਸਣ ਨੂੰ, ਤੇ ਇਹਨੂੰ ਵੀ ਆਪਾਂ ਇਦਾਂ ਸਿੱਧਾ ਕਰ ਲਓ, ਠੀਕ ਹੈ। ਹੁਣ ਦੇਖੋ ਦੋ ਇੰਚ ਤੇ ਇਹਦੀ ਗੁਲਾਈ ਪਊਗੀ, ਦੋ ਇੰਚ ਤੇ ਇਹਦੀ ਪਊਗੀ, ਠੀਕ ਆ। ਆਹ ਆਪਾਂ ਵਿੱਚ ਕਾਊਂਟ ਨਹੀਂ ਕਰਨਾ ਹੈਗਾ। ਇਹਦੀ ਗੁਲਾਈ ਵੀ ਤੁਸੀਂ ਜ਼ਿਆਦਾ ਨਹੀਂ ਦੇਣੀ ਹੈਗੀ। ਕਈ ਕੀ ਕਰਦੇ ਇੱਥੋਂ ਐ ਗੁਲਾਈ ਦੇ ਦਿੰਦੇ, ਫੇਰ ਵੀ ਖਿੱਚ ਪੈਂਦੀ ਆ ਆਪਣੇ, ਠੀਕ ਹੈ। ਮੈਂ ਬਿਲਕੁਲ ਸਿੱਧੀ ਜਿਹੀ ਹੀ ਦਿੰਨੀ ਹੁੰਨੀ ਆ ਇਹਦੀ ਗੁਲਾਈ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਆਪਣਾ ਜਿਹੜਾ ਇਹ ਆਪਾਂ ਹਾਫ ਕਰਕੇ ਨਿਸ਼ਾਨ ਲਗਾਇਆ ਸੀ ਨਾ, ਛੇ ਇੰਚ ਇੱਧਰ ਛੇ ਇੰਚ ਇੱਧਰ, ਤਾਂ ਆਪਾਂ ਇੱਧਰ ਵੀ ਇੱਕ ਆਹ ਸੈਂਟਰ ਤੋਂ ਆਪਾਂ ਇੱਦਾਂ ਛੇ ਇੰਚ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਹੁਣ ਛੇ ਇੱਧਰ ਹੋ ਗਿਆ, ਛੇ ਇੱਧਰ ਹੋ ਗਿਆ, ਠੀਕ ਆ ਆਪਣਾ। ਤੇ ਇਹ ਨਿਸ਼ਾਨ ਤੁਸੀਂ ਤਾਂ ਕਹਿੰਦੀ ਆ ਮੈਂ ਲਗਾਇਆ ਕਰੋ, ਫਿਰ ਆਪਾਂ ਜਦੋਂ ਆਪਾਂ ਥਾਈਜ਼ ਦੀ ਗੁਲਾਈ ਪਾਉਣੀ ਆ ਨਾ, ਫਿਰ ਆਪਾਂ ਨੂੰ ਪਤਾ ਚੱਲ ਜਾਂਦਾ ਹੁੰਦਾ, ਠੀਕ ਹੈ। ਇਹਨੂੰ ਏਦਾਂ ਸਿੱਧਾ ਕਰ ਲਿਆ ਕਰੋ ਜ਼ਰੂਰ, ਫਿਰ ਤੁਹਾਨੂੰ ਫੱਟੀ ਧਰਨ ਦਾ ਪਤਾ ਲੱਗ ਜੂਗਾ ਕਿ ਕਿੱਥੇ ਜੇ ਧਰਨੀ ਆ, ਠੀਕ ਹੈ। ਫਿਰ ਦੇਖੋ ਹੁਣ ਆਪਾਂ ਬੈਕ ਵਾਲਾ ਆਸਣ ਦਾ ਦੱਸਦੀ ਆ ਮੈਂ ਤੁਹਾਨੂੰ, ਜਿਹੜਾ ਆਪਾਂ ਤਿੰਨ ਇੰਚ ਵੱਧ ਰੱਖਿਆ ਗਾ ਹਨਾ, ਇਹਨੂੰ ਆਪਾਂ ਕੀ ਕਰਨਾ, ਜਿਹੜੀ ਆਪਣੀ ਆ ਨੇਫਾ ਹੋ ਗਿਆ, ਇੱਥੇ ਆਪਾਂ ਇੰਚੀ ਟੇਪ ਰੱਖਣਾ ਤੇ ਇਹਨੂੰ ਆਪਾਂ ਏਦਾਂ ਤਿਕੋਣਾ ਕਰ ਦੇਣਾ, ਠੀਕ ਹੈ। ਦੇਖੋ ਮੈਂ ਬਾਰ-ਬਾਰ ਤੁਹਾਨੂੰ ਤਾਂ ਦੱਸਦੀ ਹੁੰਨੀ ਆ ਤਾਂ ਕਿ ਨਾ ਤੁਹਾਨੂੰ ਤੁਹਾਡੀ ਇਹ ਨਾ ਹੋਵੇ ਜੇ ਇੱਕ ਵਾਰ ਤੁਹਾਡਾ ਕੱਪੜਾ ਕੱਟਿਆ ਗਿਆ ਨਾ, ਤੁਹਾਡਾ ਸੂਟ ਸਾਰਾ ਖਰਾਬ ਹੋ ਜਾਊਗਾ, ਫਿਰ ਕੋਈ ਆਪਾਂ ਨੂੰ ਹੱਲ ਨਹੀਂ ਲੱਭਦਾ ਹੈਗਾ, ਫਿਰ ਜੋੜ ਜੂੜ ਪਾ ਕੇ ਕਰਨ ਦਾ ਕੋਈ ਫਾਇਦਾ ਨਹੀਂ। ਇਸ ਲਈ ਮੈਂ ਦੱਸਦੀ ਹੁੰਨੀ ਆ ਵੀ ਜਿਵੇਂ ਹੁਣ ਆਹ ਨੇਫੇ ਦਾ ਵਿੱਚ ਨਹੀਂ ਲੈਣਾ, ਇੱਥੋਂ ਤੁਸੀਂ ਤਿਕੋਣਾ ਕਰਨਾ, ਠੀਕ ਹੈ ਜੀ। ਤੇ ਦੇਖੋ ਹੁਣ ਤੁਸੀਂ ਏਦਾਂ ਪੌਂਚੇ ਦਾ ਜਦੋਂ ਆਪਾਂ ਰੱਖਣਾ ਤਾਂ ਆਹ ਵਾਲੇ ਨਿਸ਼ਾਨ ਤੋਂ ਸੈਂਟਰ ਵਾਲੇ ਚੋਂ ਅੱਧਾ ਉੱਧਰ ਰੱਖਣਾ ਤੇ ਅੱਧਾ ਉੱਧਰ ਰੱਖਣਾ, ਠੀਕ ਹੈ ਜੀ। ਹੁਣ ਇਹਨਾਂ ਦਾ ਪੌਂਚਾ ਹੈਗਾ ਅੱਠ ਇੰਚ, ਠੀਕ ਹੈ, ਤੇ ਮੈਂ ਏਦਾਂ ਚਾਰ ਤੇ ਨਿਸ਼ਾਨ ਲਗਾ ਲੂੰਗੀ, ਠੀਕ ਹੈ, ਚਾਰ ਤੇ ਇੱਧਰ ਲਗਾ ਲੂੰਗੀ, ਠੀਕ ਹੈ ਜੀ। ਇਹ ਆਪਣਾ ਅੱਠ ਇੰਚ ਹੋ ਗਿਆ, ਇਹ ਏਦਾਂ ਹੀ ਰੈਡੀ ਹੋਊਗਾ। ਤੇ ਦੋ ਇੰਚ ਆਪਾਂ ਇੱਧਰ ਸਲਾਈਆਂ ਦਾ ਲੈ ਲੈਣਾ, ਠੀਕ ਹੈ। ਤੇ ਆਪਣਾ ਸਲਾਈਆਂ ਚ ਆ ਕੇ ਇਹ ਆਪਣਾ ਅੱਠ ਇੰਚ ਰੈਡੀ ਰਹਿ ਜਾਊਗਾ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੀਆਂ ਨਿਸ਼ਾਨੀਆਂ ਆਹ ਕਰ ਲੈਣੀਆਂ, ਕਟਿੰਗ ਦੀਆਂ ਨਿਸ਼ਾਨੀਆਂ ਲਗਾ ਲੈਣੀਆਂ ਨੇ। ਤੇ ਦੇਖੋ ਮੈਂ ਬਾਰ-ਬਾਰ ਹਰੇਕ ਵੀਡੀਓ 'ਚ ਦੱਸਦੀ ਹੁੰਦੀ ਹਾਂ ਕਿ ਫੱਟੀ ਜਿਹੜੀ ਥੋੜੀ ਜਿਹੀ ਹੈਗੀ ਉਹ ਉੱਪਰ ਕਰਕੇ ਤੁਸੀਂ ਏਦਾਂ ਰੱਖ ਲਿਆ ਕਰੋ, ਫੇਰ ਇਹਦੀਆਂ ਨਿਸ਼ਾਨੀਆਂ ਲਗਾਇਆ ਕਰੋ, ਠੀਕ ਹੈ ਜੀ।
ਜੇ ਫੱਟੀ ਨੀਚੇ ਨੂੰ ਰੱਖ ਲਾਂਗੇ ਤਾਂ ਜ਼ਿਆਦਾ ਗੁਲਾਈ ਪੈ ਜਾਂਦੀ ਆ।
ਜਿੰਨੀ ਇਹਦੀ ਗੁਲਾਈ ਪੈਂਦੀ ਜਾਊਗੀ ਓਨਾ ਇਹ 'ਚ ਖਿਚਾਵ ਆਉਂਦਾ ਜਾਊਗਾ, ਠੀਕ ਹੈ। ਆ ਪੌਂਚੇ ਦੇ ਨਿਸ਼ਾਨ ਤੋਂ ਮੂਰਲੇ ਆਸਣ ਦਾ ਨਿਸ਼ਾਨ ਲਗਾਇਆ ਆਪਾਂ, ਆ ਜਿਹੜੀਆਂ ਸਲਾਈਆਂ ਦਾ ਉਹ ਬੈਕ ਵਾਲੇ ਆਸਣ ਦਾ ਲਗਾਇਆ, ਠੀਕ ਹੈ। ਤੇ ਇਧਰੋਂ ਵੀ ਆਪਾਂ ਇੱਥੇ ਫੱਟੀ ਰੱਖਣੀ ਆ ਤੇ ਏਦਾਂ ਆਪਾਂ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਹੁਣ ਦੇਖੋ ਜੇ ਤੁਸੀਂ ਪੌਂਚਾ ਘੱਟ ਰੱਖਣਾ ਤਾਂ ਘੱਟ ਰੱਖ ਲਓ, ਉੱਪਰੋਂ ਫਿਟਿੰਗ ਸੇਮ ਹੀ ਆਊਗੀ, ਜੇ ਵੱਧ ਰੱਖਣਾ ਤਾਂ ਵੱਧ ਰੱਖ ਲਓ, ਲੂਜ਼ ਪਲਾਜ਼ੋ ਹੋ ਜਾਊਗਾ, ਠੀਕ ਹੈ ਤੁਹਾਡਾ। ਤੇ ਇਹ ਵਾਲੇ ਨਿਸ਼ਾਨ ਨੂੰ ਤੁਸੀਂ ਜੇ ਤਾਂ ਥਾਈਜ਼ ਕਿਸੇ ਦੇ ਜ਼ਿਆਦਾ ਹੈਵੀ ਨੇ ਤਾਂ ਤਾਂ ਇਹਦੀ ਥੋੜੀ ਜਿਹੀ ਗੁਲਾਈ ਕਰਕੇ ਏਦਾਂ ਤੁਸੀਂ ਸਿਲਾਈ ਪਾ ਦਿਆ ਕਰੋ, ਠੀਕ ਹੈ। ਏਦਾਂ ਵੀ ਪਾ ਸਕਦੇ ਹੋ ਤੁਸੀਂ, ਜੇ ਥੋੜੇ ਥਾਈਜ਼ ਹੈਵੀ ਨੇ ਤਾਂ ਤੁਸੀਂ ਏਦਾਂ ਗੁਲਾਈ ਪਾ ਸਕਦੇ ਹੋ, ਜੇ ਥਾਈਜ਼ ਜ਼ਿਆਦਾ ਨਹੀਂ ਹੈਗੇ ਤਾਂ ਇੱਥੋਂ ਸਿੱਧਾ ਜਿਹਾ ਕਰ ਦਿਆ ਕਰੋ, ਠੀਕ ਹੈ।
ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ।
ਠੀਕ ਹੈ, ਤੇ ਇਹ ਵੇਸਟ ਆ ਕੱਪੜਾ, ਇਹਨੂੰ ਆਪਾਂ ਉਤਾਰ ਦੇਣਾ।
ਹੁਣ ਦੇਖੋ, ਪਹਿਲਾਂ ਮੈਂ ਪਿਛਲੇ ਵਾਲੇ ਪੱਲੇ ਦੀ ਕਟਿੰਗ ਕਰੂੰਗੀ। ਹੁਣ ਤੁਸੀਂ ਧਿਆਨ ਨਾਲ ਦੇਖਣੇ ਨੇ ਕਿਹੜੇ ਨਿਸ਼ਾਨਾਂ ਤੋਂ ਕਰ ਰਹੀ ਹਾਂ।
ਆਪਾਂ ਪਿਛਲੇ ਪੱਲੇ ਦੀ ਕਟਿੰਗ ਕਰ ਰਹੇ ਹਾਂ, ਇੱਥੋਂ ਕਰਨੀ ਹੈ, ਠੀਕ ਆ ਆਪਾਂ ਨੇ।
ਹੁਣ ਦੇਖੋ, ਬੈਕ ਵਾਲੇ ਆਸਣ ਦੀ ਜਿਹੜੀ ਕਟਿੰਗ ਆ ਉਹ ਇੱਥੋਂ ਕਰਨੀ ਆ। ਹੁਣ ਬਸ ਤੁਸੀਂ ਧਿਆਨ ਨਾਲ ਬਹੁਤ ਇਹਦੀ ਕਟਿੰਗ ਕਰ ਲੈਣੀ ਆ, ਠੀਕ ਹੈ। ਜਿਵੇਂ ਜਿਵੇਂ ਆਪਾਂ ਨਿਸ਼ਾਨ ਲਗਾਏ ਹੋਏ ਨੇ, ਮੈਨੂੰ ਥੋੜੀ ਜਿਹੀ ਕਟਿੰਗ ਦੂਸਰੇ ਵਾਲੇ ਪਾਸੇ ਜਾ ਕੇ ਕਰਨੀ ਪੈਣੀ ਹੈ, ਇੱਧਰੋਂ ਮੇਰਾ ਹੱਥ ਨਹੀਂ ਪੈ ਰਿਹਾ ਸੀਗਾ। ਤੇ ਇਹ ਨਾ ਸਰਦੀਆਂ ਵਾਲੇ ਸੂਟ ਹੁੰਦੇ ਨੇ, ਕਟਿੰਗ ਵੀ ਇਹਨਾਂ ਦੀ ਬਹੁਤ ਸਲੋ ਸਲੋ ਹੁੰਦੀ ਆ। ਤੇ ਇੱਦਾਂ ਤੁਸੀਂ ਕਟਿੰਗ ਕਰ ਲੈਣੀ ਆ ਇਹਦੀ।
ਤੇ ਹੁਣ ਆਪਾਂ ਮੂਰਲੇ ਪੱਲੇ ਦੀ ਕਟਿੰਗ ਕਰ ਲੈਣੀ ਆ। ਦੇਖੋ ਤੁਸੀਂ ਕੀ ਕਰਨਾ, ਇੱਦਾਂ ਦੋ ਪੱਲੇ ਚੱਕ ਲੈਣੇ ਆ, ਠੀਕ ਆ। ਆਹ ਵਾਲੇ ਤਿਕੋਨੇ ਜਿਹੇ ਨਿਸ਼ਾਨ ਨੂੰ ਤੁਸੀਂ ਲਾ ਦੇਣਾ, ਠੀਕ ਹੈ,
ਕਿਉਂਕਿ ਇਹ ਆਪਣਾ ਮੂਰਲਾ ਪੱਲਾ ਹੈਗਾ ਹਨਾ, ਇਹਦੇ ਵਿੱਚ ਤਾਂ ਆਪਾਂ ਤਿੰਨ ਇੰਚ ਵੱਧ ਰੱਖਣਾ ਨਹੀਂ ਹੈਗਾ, ਆਪਾਂ ਸਿਰਫ ਬੈਕ ਵਾਲੇ 'ਚ ਹੀ ਤਿੰਨ ਇੰਚ ਵੱਧ ਰੱਖਣਾ। ਮੂਰਲੇ ਵਾਲੇ ਪੱਲੇ 'ਚੋਂ ਇਹ ਤੁਸੀਂ ਇੱਦਾਂ ਤਿਕੋਨਾ ਜਿਹਾ ਉਤਾਰ ਦਿਓ।
ਠੀਕ ਹੈ। ਹੁਣ
ਹੁਣ ਦੇਖੋ, ਫਰੰਟ ਵਾਲਾ ਪੱਲਾ ਛੋਟਾ ਹੋ ਗਿਆ ਔਰ ਬੈਕ ਵਾਲਾ ਤਿੰਨ ਇੰਚ ਵੱਡਾ, ਠੀਕ ਹੈ। ਜਿਹੜੀ ਆਹ ਤਿੱਖਾ ਜਿਹਾ ਹੈਗਾ ਨਾ, ਤੁਸੀਂ ਇਹਨੂੰ ਇੱਦਾਂ ਕਰਕੇ ਥੋੜੀ ਜਿਹੀ ਇਹ 'ਚ ਕਾਟ ਪਾ ਦਿਓ, ਫਿਰ ਜਿਹੜੀ ਹੈਗੀ ਇਹ ਸਹੀ ਭਰੀ ਜਾਂਦੀ ਹੈ ਸਿਲਾਈ ਇਹਦੀ ਬਿਲਕੁਲ।
ਦੇਖੋ ਹੁਣ ਇਹਦੀ ਸਿਲਾਈ ਜਿਹੜੀ ਹੈਗੀ ਉਹ ਐਂ ਭਰੀ ਜਾਊਗੀ ਇੱਥੇ, ਠੀਕ ਹੈ।
ਤੇ ਹੁਣ ਆਪਾਂ ਮੂਰਲੇ ਪੱਲੇ ਦੀ ਕਟਿੰਗ ਕਰ ਲਾਂਗੇ।
ਤੇ ਇੱਥੋਂ ਠੀਕ ਹੈ। ਤੇ ਤੁਸੀਂ ਕੀ ਕਰਨਾ, ਕੱਟ ਜ਼ਰੂਰ ਲਾ ਲੈਣੇ ਆ ਇੱਥੇ, ਫਿਰ ਫੋਲਡਿੰਗ ਵੇਲੇ ਆਪਾਂ ਨੂੰ ਆਸਾਨੀ ਰਹਿੰਦੀ ਹੈ, ਠੀਕ ਹੈ ਜੀ। ਇੰਨੀ ਆਪਣੀ ਫੋਲਡਿੰਗ ਹੋ ਗਈ ਹੈ ਇਹ। ਤੇ ਦੇਖੋ ਜਦੋਂ ਆਪਾਂ ਕੱਟ ਪਾਉਣਾ ਹੁੰਦਾ ਨਾ ਇਹਦੇ ਵਿੱਚ, ਆਪਾਂ ਪਹਿਲੀ ਨਿਸ਼ਾਨ ਲਗਾ ਲਿਆ ਕਰੋ, ਇੰਨਾ ਆਪਣਾ ਫੋਲਡ ਹੋ ਜਾਊਗਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦਾ ਦੋ ਕੁ ਇੰਚ ਦਾ ਕੱਟ ਰੱਖ ਲੈਣਾ ਜੇ ਇਹਦੇ ਵਿੱਚ ਆਪਾਂ ਪਾਉਣਾ ਤਾਂ, ਇਹਦਾ ਦੋ ਢਾਈ ਦਾ ਰੱਖ ਲਓ, ਠੀਕ ਹੈ ਤੁਸੀਂ।
ਹੁਣ ਦੇਖੋ, ਕੱਟ ਦਾ ਛੱਡ ਦਾਂਗੇ ਆਪਾਂ, ਜਦੋਂ ਆਪਾਂ ਸਿਲਾਈ ਲਾਵਾਂਗੇ ਕੱਟ ਕੱਟ ਦਾ ਛੱਡ ਕੇ ਉੱਪਰ ਆਪਾਂ ਸਿਲਾਈ ਭਰ ਲਾਂਗੇ, ਠੀਕ ਹੈ। ਫਿਰ ਆਪਣਾ ਖੁੱਲਾ ਰਹਿ ਜਾਊਗਾ ਉਹ।
ਠੀਕ ਹੈ ਜੀ। ਤੇ ਇਹ ਹੈਗੀ ਸੀ ਜੀ ਆਪਣੇ ਪੈਂਟ ਪਲਾਜ਼ੋ ਦੀ ਕਟਿੰਗ। ਉਮੀਦ ਕਰਦੇ ਤੁਹਾਨੂੰ ਸਮਝ ਆ ਗਈ ਹੋਊਗੀ।
ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।